ਰਾਜ ਚੱਲ ਰਿਹਾ ਹੈ, ਉਸ ਨੂੰ ਹਟਾਉਣ ਦੇ ਲਈ ਦੂਜਿਆਂ ਨੂੰ ਵੋਟ ਪਾਉਣ ਲਈ ਜੋ ਲੋਕਲ ਪਾਰਟੀਆਂ ਜਿਹੜੀਆਂ ਜਾਂ ਖੇਤਰੀ ਪਾਰਟੀ ਸਟੂਡੈਂਟ ਸੀਟਾਂ ਤੇ ਲੜ ਰਹੀ ਆ, ਆਪਾਂ ਸਾਰਿਆਂ ਨੇ, ਸੌਰੀ, ਜੇ ਆਪਾਂ ਮੋਦੀ ਸਾਹਿਬ ਫੇਰ ਆ ਗਏ ਤਾਂ ਵੋਟਾਂ ਨੂੰ ਪੈਣ ਵਾਲੀਆਂ ਤਾਨਾਸ਼ਾਹੀ ਰਾਜੀਆਂ ਉਹਨਾਂ ਸਾਰੀਆਂ ਨੂੰ ਬੰਦ ਕਰਨਾ ਚਾਹੁੰਦਾ ਹੈ। ਸੋ ਅਕਾਲੀ ਦਲ ਤਾਂ ਨਕਾਰਿਆ ਗਿਆ ਜਿਸ ਵੇਲੇ ਇਹਨਾਂ ਨੇ ਸਾਡੇ
15-50 ਦਿਨਾਂ ਦੇ ਤੁਹਾਡੇ ਹਲਕੇ ਦੇ ਵਿੱਚ ਚੰਨੀ ਸਾਹਿਬ ਦੇ ਨਾਲ ਅੱਗੇ ਅੱਗੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਉਹਨਾਂ ਨੇ ਆ ਫੋਟੋ ਕਰਵਾ ਕੇ ਵੀਰਾਂ ਨੂੰ ਬੇਨਤੀ ਹੈ ਕਿ ਕੁਰਸੀ ਤੇ ਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਕੁਰਸੀਆਂ ਸਾਰੀਆਂ ਭਰੀਆਂ ਹੋਈਆਂ ਲੱਗਣੀਆਂ ਚਾਹੀਦੀਆਂ ਸਾਰੀਆਂ। ਸੋ ਅੱਗੇ ਬੈਠੇ ਹੋਰ ਜਿਹੜੇ ਸਾਡੇ ਵੀਰ ਖੜੇ ਨੇ, ਉਹਨਾਂ ਅੱਗੇ ਵੀ ਬੇਨਤੀ ਹੈ।
ਇੰਨੀਆਂ
ਬਹੁਤ ਵੱਡੀ ਗਿਣਤੀ ਵਿੱਚ ਬੀਬੀਆਂ ਪਹੁੰਚੀਆਂ ਨੇ ਚੰਨੀ ਸਾਹਿਬ ਦੇ ਸਵਾਗਤ ਲਈ। ਮੈਂ ਬੇਨਤੀ ਕਰਾਂਗਾ ਕਿ ਜ਼ੋਰਦਾਰ ਨਾਰਾ ਲਾਉਣਾ ਚੰਨੀ ਸਾਹਿਬ ਦੇ ਨਾਂ ਤੇ, ਸਰਦਾਰ ਚਰਨਜੀਤ ਸਿੰਘ ਜੀ ਚੰਨੀ। ਬੀਬੀਓ, ਜ਼ੋਰ ਜਿੰਨਾ ਪਹਿਲਾਂ ਲਾਇਆ ਉਨਾ ਹੀ ਲਾਉਣਾ ਹੈ। ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਕਾਂਗਰਸ।
ਅੱਜ ਮੌਕਾ ਚਰਨਜੀਤ ਚੰਨੀ।
ਫਿਰ ਉਹਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ। ਫਿਰ ਮਸਲਾ ਆ ਗਿਆ ਜੀ ਇਹ ਸੱਚ ਪਰ ਜਦੋਂ 70 ਸਾਲ ਦੇ ਵਿੱਚ ਵੱਧ ਤੋਂ ਵੱਧ ਫਿਰ ਇੱਕ ਬੜਾ ਮਸਲਾ ਇਹ ਆ ਗਿਆ ਜੀ, ਜਿਹੜਾ ਤੁਸੀਂ ਹੁਣ ਕਿਹਾ ਵੀ ਇਹਨਾਂ ਦਾ ਕੋਈ ਯਕੀਨ ਨਹੀਂ। ਜਿਹੜੀ ਕਾਂਗਰਸ ਦੇ ਸਾਡੇ ਤੋਂ ਹੀ ਸਾਡੀ ਭੱਟੀ ਮਾਰ ਕੇ ਗਏ ਜਿਹੜੇ ਮੌਜੂਦਾ ਐਮਐਲਏ ਕਾਂਗਰਸ ਪਾਰਟੀ, ਕੀ ਆਉਣ ਵਾਲੇ ਸਮੇਂ 'ਚ ਘਰ ਵਾਪਸੀ ਦੇ ਨਾਂ ਤੇ ਉਹਨਾਂ ਨੂੰ ਫਿਰ welcome ਕਰੂਗੀ ਕਾਂਗਰਸ? ਇਹ ਇੱਕੋ ਜਵਾਬ, ਇੱਕ ਸਵਾਲ ਰਹਿ ਗਿਆ ਜੀ, ਜਿਹੜਾ ਕਾਂਗਰਸ ਵੇਲੇ ਵੀ ਸੀਗਾ, ਅਕਾਲੀ ਦਲ ਵੇਲੇ ਵੀ, ਅੱਜ ਆਮ ਆਦਮੀ ਪਾਰਟੀ। ਸਾਡੇ ਪੰਜਾਬ ਮੁੰਡਿਆਂ ਦਾ ਹਿੱਸਾ ਕੋਈ ਹਰਿਆਣੇ ਵਾਲਾ ਖਾ ਰਿਹਾ, ਕੋਈ ਰਾਜਸਥਾਨ ਵਾਲਾ ਮੈਂ ਕੀ ਹੋ ਰਿਹਾ
ਜਿੰਨੇ ਵੀ ਪਤਵੰਤੇ ਸੱਜਣ।
ਸਾਡੀ ਬੇਨਤੀ ਆ ਵੀ ਕੋਈ ਆਉਣ ਵਾਲੇ ਸਮੇਂ 'ਚ ਸੈਂਟਰ ਸਰਕਾਰ ਕਾਂਗਰਸ ਦੀ ਬਣਦੀ ਹੈ, ਕੋਈ ਐਸਾ ਕਾਨੂੰਨ ਲਿਆਇਆ ਜਾਊਗਾ ਵੀ ਜਿਹਦੇ ਨਾਲ ਜਿਸ ਕਿੱਤੇ ਦਾ ਬੰਦਾ ਜੰਮਪਲ ਹੈ ਉਹ ਉੱਥੇ ਹੀ ਨੌਕਰੀ ਕਰੇ, ਨਾ ਹੋਵੇ ਕਿ ਸਾਡਾ ਹੱਕ ਜਿਹੜਾ ਲੋਕਾਂ ਨੂੰ ਭਰ ਵੀ ਆਪਾਂ ਹੁਣ ਤੁਸੀਂ ਦੇਖਦੇ ਹੋ, ਕੋਈ ਰਾਜਸਥਾਨ ਦਾ ਨੌਕਰੀ ਲੈ ਗਿਆ, ਕੋਈ ਹਿਮਾਚਲ ਦਾ ਲੈ ਗਿਆ, ਕੋਈ ਲੈ ਗਿਆ।
ਨੌਕਰੀਆਂ ਆਪਣੇ ਮੁੰਡਿਆਂ ਨੂੰ ਮਿਲਣੀਆਂ ਚਾਹੀਦੀਆਂ ਜੀ। ਭੈਣ ਮਾਰੇ ਮੁੰਡੇ ਲੱਗੇ ਹੋਏ ਸਾਰੇ। ਕੀ ਗੱਲ ਅੰਕਲ, ਇਹ ਤਾਂ ਗੱਲ ਸਹੀ ਹੈ ਕਿ ਨਹੀਂ ਭਾਈ ਯਾਰ, ਆਪਣੇ ਮੁੰਡਿਆਂ ਨੂੰ ਨੌਕਰੀਆਂ।
ਮੈਂ ਫਿਲੌਰ ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ ਕਾਂਗਰਸ ਪਾਰਟੀ ਵਧ ਰਹੀ ਹੈ। ਧੰਨਵਾਦ।